ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਬਾਈ ਜੀ ਨੇ ਮਸਾਂ ਮਸਾਂ ਹੀ ਟਾਈਮ ਦਿੱਤਾ ਵੀ ਹੁਣ ਵੱਡੇ ਵੈਦ ਜੀ ਬਣ ਗਏ, ਬਾਹਲੀ ਦੁਨੀਆ ਆਉਂਦੀ ਆ, ਸੰਗਤ ਠੀਕ ਵੀ ਹੁੰਦੀ ਆ। ਉਹ ਬਾਈ ਜੀ, ਸਾਡੇ ਕੁਛ ਦੇਖਣ ਵਾਲੇ ਪੁੱਛੀ ਜਾਂਦੇ ਨੇ ਕਿ ਟਾਈਫਾਈਡ ਨਹੀਂ ਹਟਦਾ। ਇੱਕ ਤਾਂ ਕਹਿੰਦਾ ਮੈਨੂੰ ਪੰਦਰਾਂ ਸਾਲ ਹੋ ਗਏ ਟਾਈਫਾਈਡ ਨਹੀਂ ਹਟਦਾ, ਅਤੇ ਕੀ ਕਾਰਨ ਹੁੰਦਾ, ਕਿਉਂ ਹੁੰਦਾ? ਅਤੇ ਬੰਦਾ ਦਵਾਈ ਦਵੂਈ ਲੈਂਦਾ, ਥੱਕ ਜਾਂਦਾ, ਸਰੀਰ ਨੂੰ ਵੀ ਤੋੜ ਦਿੰਦਾ ਟਾਈਫਾਈਡ, ਬੰਦਾ ਔਖਾ ਹੋ ਜਾਂਦਾ। ਅਤੇ ਕੀ ਕਰੇ ਬੰਦਾ? ਦੇਸੀ ਇਲਾਜ ਕੀ ਆ ਅਤੇ ਤੁਹਾਡੇ ਕੋਲ ਕੀ ਆ, ਕਿਵੇਂ ਤੋਂ ਬਚੇ?
ਪਹਿਲਾਂ ਤਾਂ ਧਾਲੀਵਾਲ ਸਾਹਿਬ, ਅਸੀਂ ਜਾਣਾ ਟਾਈਫਾਈਡ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ।
ਅੱਛਾ।
ਇਹਦੀਆਂ ਚਾਰ ਕਿਸਮਾਂ ਹੁੰਦੀਆਂ ਨੇ।
ਜੀ।
ਇੱਕ ਕਿਸਮ ਦੇ ਵਿੱਚ ਮਰੀਜ਼ ਜਿਹੜਾ ਟਾਈਫਾਈਡ ਦਾ, ਉਹਦੀ ਲੱਤਾਂ ਨੂੰ ਠੰਡ ਲੱਗਣ ਲੱਗ ਜਾਂਦੀ ਹੈ।
ਅੱਛਾ।
ਇਹ ਪਹਿਲੀ ਕਿਸਮ ਆ। ਦੂਜੀ ਕਿਸਮ ਇਹ ਆ, ਸੁਸਤੀ ਮੰਨਣ ਲੱਗ ਜਾਂਦਾ। ਤੀਜਾ, ਸਿਰ 'ਤੇ ਅੱਖਾਂ ਭਾਰੀਆਂ ਹੋਣ ਲੱਗ ਜਾਂਦੀਆਂ ਨੇ। ਚੌਥਾ, ਜਿਹੜਾ ਸਰੀਰ ਆ ਉਹ ਤਪਣ ਲੱਗ ਜਾਂਦਾ, ਲੇਕਿਨ ਉਹ ਦੇਖਣ 'ਚ ਘੱਟੇ ਆਉਂਦਾ ਹੁੰਦਾ, ਪਰ ਊਂ ਇਹ ਚੌਥੀ ਕਿਸਮ ਆ ਇਹ।
ਅੱਛਾ।
ਵੀ ਜਿਹਦੀ ਕੋਈ ਪਛਾਣ ਨਹੀਂ ਹੋ ਸਕਦੀ, ਕਿਉਂਕਿ ਜੱਜਮੈਂਟ ਹੋ ਸਕਦੀ ਹੈ ਵੀ ਆਹ ਇਹ। ਉਹ ਤੋਂ ਬਾਅਦ ਫਿਰ ਇਹਦੇ ਤਿੰਨ ਕਾਰਨ ਹੁੰਦੇ ਨੇ। ਪਹਿਲਾ ਕਾਰਨ ਤਾਂ ਜਦੋਂ ਸਪਲੀਨ 'ਚ ਨੁਕਸ ਪੈ ਜਾਵੇ, ਇਹਨੂੰ ਪੰਜਾਬੀ ਤਿੱਲੀ ਤੇ ਪੇਂਡੂ ਭਾਈ ਲਿਫ ਕਹਿ ਦਿੰਦੇ, ਉਹਦੇ 'ਚ ਨੁਕਸ ਆ ਜਾਂਦਾ।
ਅੱਛਾ।
ਜਦੋਂ ਉਹਦੇ ਵਿੱਚ ਨੁਕਸ ਆਉਂਦਾ, ਫਿਰ ਇਹ ਜਿਹੜਾ ਬੁਖਾਰ ਆ, ਪਹਿਲਾਂ ਬੁਖਾਰ ਚੜ੍ਹੀ ਜਾਂਦਾ ਅਤੇ ਡਾਕਟਰ ਲੋਕਾਂ ਨੂੰ ਇਹ ਸਮਝ ਨਹੀਂ ਹੁੰਦੀ, ਕਦੇ ਡੋਲੋ ਦੇ ਦਿੱਤੀ, ਕਦੇ ਉਹ ਦੇ ਦਿੱਤੀ, ਪਤਾ ਨਹੀਂ ਕਿਹੜੀ ਕਿਹੜੀ ਦਵਾਈਆਂ ਦੇਈ ਜਾਂਦੇ ਹੁੰਦੇ ਨੇ, ਅਤੇ ਉਹ ਜਿਹੜੀ ਜਿੱਥੋਂ ਕਾਰਨ ਹੁੰਦਾ ਉਹ ਚੀਜ਼ ਦਾ ਗਿਆਨ ਪਤਾ ਨਹੀਂ ਹੈਗਾ, ਅਤੇ ਉਹ ਫਿਰ ਜਿਹੜੀ ਸਪਲੀਨ ਆ ਉਹ 'ਚ ਨੁਕਸ ਆ ਜਾਂਦਾ। ਉਹਦੇ ਵਿੱਚ ਨੁਕਸ ਆਉਣ ਕਰਕੇ ਫਿਰ ਜਿੰਨਾ ਚਿਰ ਉਹ ਸਪਲੀਨ ਠੀਕ ਨਹੀਂ ਹੁੰਦਾ, ਉਨਾ ਚਿਰ ਟਾਈਫਾਇਡ ਠੀਕ ਨਹੀਂ ਹੁੰਦਾ ਜਾਂ ਬੁਖਾਰ ਕੋਈ ਵੀ ਉਹ ਠੀਕ ਨਹੀਂ ਹੋ ਸਕਦਾ ਹੁੰਦਾ। ਅਤੇ ਇਹਦੇ ਵਿੱਚ ਕੀ ਹੁੰਦਾ ਵੀ ਤੁਸੀਂ ਲੈਣਾ ਆਪਣਾ, ਜੇ ਇਲਾਜ ਦੀ ਗੱਲ ਕਰੀਏ।
ਇਹ ਕੋਈ ਵਾਇਰਸ ਹੁੰਦਾ ਜੀ ਜਾਂ ਕੋਈ ਵੱਧ ਘੱਟ ਖਾਣ ਪੀਣ ਦਾ ਹੁੰਦਾ ਜਾਂ ਸਰੀਰ 'ਚ ਕੀ ਕੀ ਕਾਰਨ ਹੁੰਦਾ ਜਾਂ ਕਿਸੇ ਅੰਦਰਲੇ ਅੰਗ ਦੀ ਕਮਜ਼ੋਰੀ ਆ ਜਾਂ ਬੰਦਾ ਕੀ ਖਾ ਪੀ ਲੈਂਦਾ ਕਿਸੇ ਚੀਜ਼ ਨਾਲ?
ਦੇਖੋ ਜਿਹੜਾ- ਨਹੀਂ ਨਹੀਂ, ਇਹ ਵਿੱਚ ਧਾਲੀਵਾਲ ਸਾਹਿਬ ਐ ਨਹੀਂ ਹੁੰਦਾ ਹੁੰਦਾ।
ਜਾਂ ਕੋਈ ਵਾਤਾਵਰਨ ਦਾ?
ਨਹੀਂ ਨਹੀਂ, ਇਹ 'ਚ ਕੋਈ ਪਹਿਲੀ ਗੱਲ ਤਾਂ ਇਹ ਵੀ ਤੁਸੀਂ ਜਿੰਨ ਜਿੰਨਾ ਚਿਰ ਤੁਸੀਂ ਮਰਦੇ ਨਹੀਂ ਨੱਬੇ ਸਾਲ ਤੱਕ, ਮੇਰੀ ਗੱਲ ਯਾਦ ਰੱਖਿਓ, ਮੌਤ, ਬਿਮਾਰੀ ਤੇ ਰੱਬ, ਇਹਦਾ ਕਦੇ ਜਵਾਬ ਹੀ ਨਿਕਲਦਾ ਹੁੰਦਾ। ਅਸੀਂ ਕਾਰਨ ਨਹੀਂ ਦੱਸ ਸਕਦੇ, ਪਰ ਉਹਨੂੰ ਠੀਕ ਕਰ ਸਕਦੇ ਹਾਂ।
ਜੀ।
ਵੀ ਜਿਹੜਾ ਕਾਰਨ ਮੈਂ ਦੱਸਿਆ ਵੀ ਜਦੋਂ ਕੋਈ ਬੁਖਾਰ ਲੰਬਾ ਚੱਲ ਜਾਵੇ, ਜਾਂ ਵੀਹ ਦਿਨ ਚੱਲ ਜਾਵੇ, ਮਹੀਨਾ ਚੱਲ ਜਾਵੇ, ਚਾਲੀ ਦਿਨ ਚੱਲ ਜਾਵੇ, ਉਹ ਤੇ ਫਿਰ ਸਪਲੀਨ ਨੁਕਸ ਪੈ ਜਾਂਦਾ। ਫਿਰ ਜਿੰਨਾ ਚਿਰ ਉਹ ਸਪਲੀਨ ਠੀਕ ਨਹੀਂ ਹੁੰਦਾ, ਉਨਾ ਚਿਰ ਇਹ ਬੁਖਾਰ ਠੀਕ ਨਹੀਂ ਹੋਣਾ ਹੈਗਾ।
ਕਿ ਉਹ ਗ- ਗਰਮੈਸ਼ ਵਗੈਰਾ ਵੱਧ ਜਾਂਦੀ?
ਨਹੀਂ, ਫਿਰ ਉਹ ਜਿਹੜਾ ਸਰੀਰ ਦਾ ਤਾਪਮਾਨ, ਅੰਦਰੋਂ ਕੈਲਸ਼ੀਅਮ, ਫਾਸਫੋਰਸ ਜਿਹੜੇ ਹੁੰਦੇ ਨੇ, ਉਹ ਤੱਤ ਘਟਣ ਲੱਗ ਜਾਂਦੇ ਤੇ ਗਰਮੀ ਵਧਣ ਲੱਗ ਜਾਂਦੀ ਹੈ।
ਜੀ।
ਠੀਕ ਆ ਕਿ ਨਹੀਂ? ਤੁਹਾਨੂੰ ਵੀ ਪਤਾ ਹੀ ਵੀ ਸਰੀਰ ਪੰਜ ਤੱਤ ਦਾ ਬਣਿਆ ਹੋਇਆ।
ਹੂੰ।
ਠੀਕ ਆ ਕਿ ਨਹੀਂ?
ਜੀ।
ਫਿਰ ਜਿਹੜਾ ਉਹ ਤੱਤ ਹੁੰਦਾ, ਜਦੋਂ ਫਿਰ ਉਹ ਵਧੀ ਜਾਂਦਾ ਹੁੰਦਾ, ਤੇ ਡਾਕਟਰ ਲੋਕ ਜਾਂ ਵੈਦ ਹਕੀਮ ਨੇ, ਜਿਨ੍ਹਾਂ ਨੂੰ ਇਹਨਾਂ ਨੇ ਕਦੇ ਜੀਵ ਵਿਗਿਆਨ ਨਹੀਂ ਪੜ੍ਹਿਆ ਹੁੰਦਾ, ਚਲੋ ਵੈ- ਗ੍ਰੰਥ ਤਾਂ ਬਥੇਰੇ ਪੜ੍ਹੇ ਹੋਣਗੇ ਵੀ ਇੱਥੇ ਆਹ ਦਵਾਈ ਦੇਣੀ ਆ। ਹੁਣ ਜੇ ਮੰਨ ਲਓ ਵੀ ਇੱਕ ਦਵਾਈ ਆਉਂਦੀ ਹੈ ਕੋਈ ਵੀ ਹੈ ਚਾਹੇ, ਉਹਤੇ ਲਿਖ ਦਿੰਦੇ ਨੇ ਕੰਪਨੀ ਵਾਲੇ ਵੀ ਇਹ ਬੁਖਾਰ ਕੇ ਲਈ, ਹੁਣ ਬੁਖਾਰ ਦੀਆਂ ਚੌਵੀ ਕਿਸਮਾਂ ਹੁੰਦੀਆਂ ਨੇ, ਕਿਸਮ ਦਾ ਪਤਾ ਨਹੀਂ ਹੈਗਾ ਤੇ ਲਿਖ ਤਾਂ ਦਿੱਤਾ ਅਗਲੇ ਨੇ
ਹੁਣ ਆਹ ਤਾਂ ਗੱਲਾਂ ਅਸੀਂ ਅੱਜ ਤੁਹਾਡੇ ਤੋਂ ਸੁਣ ਰਹੇ ਹਾਂ ਵੀ ਬੁਖਾਰ ਚੌਵੀ ਕਿਸਮ ਦਾ ਹੁੰਦਾ, ਕਿਤੋਂ ਨਹੀਂ ਸੁਣਿਆ
ਵੀ ਇਹ ਚੌਵੀ ਕਿਸਮਾਂ ਬੁਖਾਰ ਦੀਆਂ ਹੁੰਦੀਆਂ ਨੇ ਤੇ ਉਹਨੇ ਲਿਖਤਾ ਬੁਖਾਰੋਂ ਕੇ ਲਈ ਇੱਕ ਕਿ ਜੇ ਫਿਰ ਵੈਦ ਹਕੀਮ ਡਾਕਟਰ ਨੇ ਉਹ ਤਾਂ ਫਿਰ ਇੰਨੀ ਛੇਤੀ ਤੇਜ਼ੀ ਨਾਲ ਉਹਦੇ ਉੱਤੇ ਕਾਮਯਾਬੀ ਜਾਂ ਉਹ 'ਤੇ ਉਹਨੂੰ ਕਵਰ ਨਹੀਂ ਕਰਦੇ ਹੈ, ਕਿਉਂਕਿ ਉਹ ਚੀਜ਼ ਦਾ ਗਿਆਨ ਨਹੀਂ ਹੈਗਾ ਵੀ ਕਿਹੜੀ ਕਿਸਮ ਆ ਇਹ।
ਜੀ।
ਫਿਰ ਜਿਹੜੀ ਕਿਸਮ ਆ ਉਹਦਾ ਕਾਰਨ ਵੀ ਹੁੰਦਾ, ਠੀਕ ਹੈ ਕਿ ਨਹੀਂ?
ਹੂੰ।
ਉਹ ਤੋਂ ਬਾਅਦ ਫਿਰ ਜਦੋਂ ਜ਼ਿਆਦਾ ਵੱਧ ਜਾਂਦਾ, ਜਿਵੇਂ ਤੁਹਾਨੂੰ ਕਹੀ ਗਿਆ ਹੋਣਾ ਕਿਸੇ ਬੰਦੇ ਕਹਿਣ ਲੱਗਾ ਵੀ ਮੈਨੂੰ ਤਾਂ ਤਿੰਨ ਸਾਲ ਹੋ ਗਏ ਟਾਈਫਾਈਡ ਨੂੰ, ਮੈਨੂੰ ਤਾਂ ਪੰਦਰਾਂ ਸਾਲ ਹੋ ਗਏ, ਦਸ ਸਾਲ, ਉਹਦੇ ਵਿੱਚ ਕੀ ਹੁੰਦਾ, ਉਹਨੇ ਦਿਮਾਗ ਨੂੰ ਬੁਖਾਰ ਲੱਗ ਜਾਂਦਾ।
ਅੱਛਾ।
ਜਿਹੜਾ ਦਿਮਾਗ ਆ ਉਹ ਫਿਰ ਗਰਮ ਸਰਦ ਹੋ ਜਾਂਦਾ, ਜਿਹੜਾ ਕਿ ਜਦੋਂ ਗਰਮ ਸਰਦ ਹੁੰਦਾ ਜਿਹੜਾ ਸਰੀਰ ਆ ਉਹ ਦਿਮਾਗ ਦੇ ਕੰਟਰੋਲ ਤੋਂ ਬਾਹਰ ਚਲੇ ਜਾਂਦਾ, ਫਿਰ ਉੱਥੇ ਕੋਈ ਦਵਾਈ ਕੰਮ ਨਹੀਂ ਕਰਦੀ ਹੈਗੀ।
ਬੱਲੋ।
ਫਿਰ ਉਹਦੇ ਵਾਸਤੇ ਤੁਸੀਂ ਜਿਵੇਂ ਹੁਣ ਅਸੀਂ ਆਹ ਇੱਕ ਸਾਡੇ ਕੋਲ ਹੈਗੀ ਆ, ਇਹਨੂੰ ਅਸੀਂ ਸੰਜੀਵਨੀ ਬੂਟੀ ਬੋਲਦੇ ਆ, ਅਤੇ ਇਹ ਫਿਰ ਅਸੀਂ ਇਹਦੀ ਸਿਗਰਟ ਜਿਹੀ ਬਣਾ ਕੇ ਨੱਕ 'ਚ ਮਾਰਦੇ ਹਾਂ, ਜਿਹੜਾ ਫਿਰ ਦਿਮਾਗ ਆ ਉਹਦੇ ਵਿੱਚੋਂ ਉੱਤੇ ਬੁਖਾਰ ਨਿਕਲ ਜਾਂਦਾ ਨਾਲ, ਅਤੇ ਜਿਹੜਾ ਦਿਮਾਗ ਉਹ ਐਕਟਿਵ ਹੋ ਜਾਂਦਾ।
ਜੀ। ਧੂੰਆਂ।
ਫਿਰ ਇਕੱਲੇ ਇਕੱਲੇ ਨਰਵ ਨੂੰ ਜਿਹੜਾ ਉਹ ਜਿਹੜਾ ਉਹਦਾ ਕਵਰ ਆ, ਕੰਟਰੋਲ ਆ, ਉਹ ਸਰੀ ਦਿਮਾਗ ਦੇ ਕੰਟਰੋਲ 'ਚ ਆ ਜਾਂਦੀ ਹੈ, ਅਤੇ ਉਹਦੇ ਨਾਲ ਫਿਰ ਜਾਣੀ ਕਿ ਅਸੀਂ ਕਾਮਯਾਬ ਹੋ ਜਾਂਦੇ ਹੁੰਦੇ ਹਾਂ।
ਹੂੰ। ਹੂੰ।
ਅਤੇ ਹੁਣ ਜੇ ਮੰਨ ਲਾ ਵੀ ਕਿ ਦਰਸ਼ਕ ਇਹ ਪੁੱਛਣਗੇ ਵੀ, ਕਿਉਂਕਿ ਮੈਨੂੰ ਕਿਹੜਾ ਕੋਈ ਲੋਭ ਲਾਲਚ ਹੈ, ਮੇਰਾ ਤਾਂ ਆਪਣਾ ਕਾਰੋਬਾਰ ਬਹੁਤ ਜ਼ਿਆਦਾ, ਮੈਂ ਨਾ ਦੱਸਾਂ, ਠੀਕ ਹੈ ਕਿ ਨਹੀਂ?
ਹੂੰ।
ਚਲੋ ਆਪਾਂ ਦਰਸ਼ਕ ਵੀਰਾਂ ਨੂੰ ਦੱਸ ਦਿੰਦੇ ਹਾਂ ਵੀ ਚੱਲ ਜੇ ਤੁਸੀਂ ਮੰਨ ਲਓ ਮੁਸ਼ਕਿਲ 'ਚ ਆ ਤਾਂ ਫਿਰ ਆਹ ਆਪਣੇ ਘਰੇ ਬਣਾ ਕੇ ਲੈ ਲਓ, ਐਨ ਸੌ ਪਰਸੈਂਟ ਕਾਮਯਾਬ ਹੋਊਗੀ।
ਅੱਛਾ ਜੀ।
ਹਾਂ, ਉਹਦੇ ਵਾਸਤੇ ਹੁੰਦਾ ਵੀ ਖੂਬ ਕਲਾਂ,
ਲਓ ਜੀ, ਨੋਟ ਕਰ ਲੈਣ ਸਾਰੇ ਜੀ।
ਖੂਬ ਕਲਾਂ ਹੋ ਗਈਆਂ, ਉਨਾਬ ਹੋ ਗਿਆ, ਬਦਾਮ ਦੀ ਗਿਰੀ ਹੋ ਗਈ, ਅਤੇ ਹੰਸਰਾਜ ਹੋ ਗਿਆ, ਅਤੇ ਉਹ ਤੋਂ ਬਾਅਦ ਫਿਰ ਤੁਲਸੀ ਦੇ ਪੱਤੇ ਹੋ ਗਏ,
ਹੂੰ।
ਅਤੇ ਇੱਕ ਜਿਹੜੀ ਚੀਜ਼ ਇਹ ਤੁਲਸੀ ਦੇ ਪੱਤੇ, ਫੁੱਲ ਬਨਕਸ਼ਾ, ਹਾਂਜੀ ਹਾਂਜੀ ਹਾਂਜੀ।
ਹੂੰ। ਬੋਲੋ
ਅਤੇ ਇੱਕ ਚਰੈਤਾ ਥੋੜ੍ਹਾ ਪਾਇਓ, ਲੇਕਿਨ ਜਾਣੀ ਇਹ ਕੌੜਾ ਕਰਦਾ ਨਹੀਂ, ਫਿਰ ਮਿਸਰੀ ਪਾ ਲਿਓ।
ਜੀ।
ਅਤੇ ਇਹਨਾਂ ਨੂੰ ਤੁਸੀਂ ਮੰਨ ਲਓ ਵੀ ਸਾਰੀ ਦਰੜਾ ਜਿਹਾ, ਬਹੁਤੀ ਬਰੀਕ ਨਹੀਂ ਕਰਨੀ, ਦਰੜਾ ਜਿਹਾ ਕਰਕੇ ਰੱਖ ਲੈਣਾ, ਫਿਰ ਦੋ ਚਮਚੇ ਭਰ ਕੇ, ਇਹ ਤਾਂ ਪੰਸਾਰੀਆਂ ਕੋਲੋਂ ਆਮ ਮਿਲ ਜਾਂਦਾ।
ਇਹ ਸਮਾਨ ਸਾਰਾ ਕਿੱਥੋਂ ਮਿਲੂ ਜੀ? ਠੀਕ ਹੈ।
ਫਿਰ ਦਰੜਾ ਜਿਹਾ ਕਰਕੇ ਅਤੇ ਇਹਦੇ ਦੋ ਚਮਚੇ ਭਰ ਕੇ ਅਤੇ ਡੇਢ ਗਲਾਸ ਪਾਣੀ ਦਾ ਪਾ ਕੇ ਉਹਨੂੰ ਉਬਾਲਣਾ। ਜਦੋਂ ਇੱਕ ਰਹਿ ਗਿਆ, ਪੁਣ ਛਾਣ ਕੇ ਉਹਦੇ ਤਿੰਨ ਹਿੱਸੇ ਕਰਨੇ ਆ।
ਅੱਛਾ ਜੀ।
ਸਵੇਰੇ, ਦੁਪਹਿਰੇ, ਰਾਤ ਨੂੰ ਰੋਜ਼ਾਨਾ ਲਈ ਜਾਣੇ ਆ, ਅਤੇ ਮੁੜ ਕੇ ਹਫ਼ਤਾ ਭਰ ਲੈ ਲਿਓ, ਪਰ ਇਹਨੂੰ ਮੁੜ ਕੇ ਬੁਖਾਰ ਨਹੀਂ ਆਊਗਾ। ਇਹਦੇ ਨਾਲ ਤੁਹਾਡੀ ਸਪਲੀਨ ਠੀਕ ਹੋ ਜਾਣਾ ਅਤੇ ਤਿੱਲੀ ਠੀਕ ਹੋ ਜੂਗੀ।
ਲੈ।
ਅਤੇ ਉਹ ਤੋਂ ਬਾਅਦ ਫਿਰ ਜਦੋਂ ਬੁਖਾਰ ਚਲੇ ਜਾਂਦਾ ਲੰਬੇ, ਫਿਰ ਖੂਨ ਦੀ ਕਮੀ ਆਉਣ ਲੱਗ ਜਾਂਦੀ ਆ।
ਹੂੰ। ਹੂੰ।
ਉਹਦੇ ਵਾਸਤੇ ਫਿਰ ਤੁਸੀਂ ਸਾਨੂੰ ਮਿਲ ਲਓ, ਨਹੀਂ ਉੱਥੇ ਕਿਸੇ ਕੋਈ ਵੀ ਜਿਹੜੇ ਹੁੰਦੇ ਨੇ ਆਪਣੇ ਵੈਦ ਹਕੀਮ ਜਾਂ ਮੈਡੀਕਲ ਸਟੋਰ ਵਾਲੇ ਜਿਹੜੀ ਖੂਨ ਦੀ ਕਮੀ ਪੂਰੀ ਕਰਦੇ ਨੇ, ਉਹ ਟੌਨਿਕ ਵਗੈਰਾ ਲੈ ਲਓ ਅਤੇ ਉਹਦੇ ਨਾਲ ਫਿਰ ਬੰਦਾ ਠੀਕ ਹੋ ਜਾਂਦਾ।
ਹੂੰ। ਹੂੰ। ਜੀ।
ਇਹ ਫਿਰ ਜਿਹੜਾ ਤੁਸੀਂ ਨੁਕਤਾ ਦੱਸਿਆ, ਇਹ ਇਕੱਲਾ ਟਾਈਫਾਈਡ 'ਤੇ ਹੀ ਚੱਲਦਾ ਜਾਂ ਹੋਰ ਬੁਖਾਰ ਵੀ ਚੱਕ ਦੂ?
ਨਹੀਂ ਨਹੀਂ, ਹੋਰ ਨਹੀਂ ਕੋਈ ਚੱਕਣਾ ਹੈਗਾ ਇਹਨੇ, ਇਕੱਲੇ ਬੁਖਾਰ ਤੇ ਇਹ ਟਾਈਫਾਈਡ ਹੀ ਚੱਕੂਗਾ।
ਇਕੱਲੇ ਟਾਈਫਾਈਡ ਵਾਸਤੇ?
ਹਾਂਜੀ ਹਾਂਜੀ।
ਇਹ ਸਾਰੇ ਸਮਾਨ ਨੂੰ ਕੁੱਟ ਕੇ ਦਰੜਾ ਜਿਹਾ ਕਰ ਲਿਆ, ਉਹਦੇ ਚੋਂ ਦੋ ਚਮਚੇ ਕੱਢੇ ਅਲੱਗ।
ਦਰੜਾ ਜਿਹਾ ਕਰ ਲੈਣਾ। ਹੂੰ। ਦੋ ਚਮਚੇ ਭਰ ਕੇ ਲੈਣੇ ਆ ਤੇ ਡੇਢ ਗਲਾਸ ਪਾਣੀ ਪਾ ਕੇ ਉਬਾਲਣਾ। ਜਦੋਂ ਇੱਕ ਰਹਿ ਗਿਆ, ਪੁਣ ਛਾਣ ਕੇ ਬਸ ਉਹਦੇ ਤਿੰਨ ਹਿੱਸੇ ਕਰ ਲਓ।
ਉਬਾਲੀ ਜਾਣਾ, ਪਾਣੀ ਪੀ ਲੈਣਾ।
ਉਹ ਪਾਣੀ ਸਵੇਰੇ, ਦੁਪਹਿਰੇ, ਸ਼ਾਮ। ਜੇ ਕੌੜਾ ਲੱਗਦਾ ਵਿੱਚ ਮਿਸਰੀ ਪਾ ਲਓ, ਨਹੀਂ ਹੈਗਾ ਤਾਂ ਆਪਣੇ ਲੈ ਲਓ।
ਕੌੜਾ ਹੀ ਪੀ ਲਓ।
ਹਾਂ, ਉਹ ਅਗਲੇ ਦੀ ਮਰਜ਼ੀ ਆ।
ਜਿਹੜਾ ਆਪਾਂ ਕੋਈ ਮਿਸ਼ਰੀ ਪਾਉਣੀ ਚਾਹੁੰਦਾ ਪਾ ਲਵੇ।
ਹਾਂਜੀ ਹਾਂਜੀ ਹਾਂਜੀ।
ਹੂੰ, ਇਸ ਤਰ੍ਹਾਂ ਫਿਰ ਟਾਈਫਾਈਡ ਦਾ ਮਸਲਾ ਹੱਲ ਹੋ ਜਾਂਦਾ।
ਨਾ, ਮੁੜ ਕੇ ਟਾਈਫਾਈਡ ਨਹੀਂ ਆਊਗਾ।
ਅੱਛਾ ਜੀ, ਚਲੋ।
ਹਾਂ, ਬੜੀ ਲੱਖ ਰੁਪਏ ਦਾ ਫਾਰਮੂਲਾ ਵੀ ਡਾਇਰੀ 'ਤੇ ਨੋਟ ਕਰ ਲੈਣਗੇ ਆਪਣੇ ਦਰਸ਼ਕ ਵੀ, ਠੀਕ ਹੈ?
ਆਪਾਂ ਆਪਾਂ ਤਾਂ ਫਰੀ 'ਚ ਦੱਸਤਾ।
ਠੀਕ ਆ ਕਿ ਨਹੀਂ? ਹਾਂ, ਹੋਰ ਕੋਈ ਸਵਾਲ ਕਰੋ ਜੇ ਕੋਈ ਹੈਗਾ ਤੁਹਾਡੇ ਕੋਲ।
ਬਸ ਇਹਦੇ ਬਾਰੇ ਕਈਆਂ ਨੇ ਪੁੱਛਿਆ ਸੀ, ਫੋਨ ਵੀ ਆਇਆ ਸੀ ਕਿ ਜੀ ਟਾਈਫਾਈਡ ਦਾ ਜ਼ਰੂਰ ਦੱਸੋ।
ਹੂੰ ਇਹਦੇ ਵਿੱਚ ਆਇਆ ਹੁੰਦਾ, ਜਿੰਨੇ ਚਿਰ ਬੁਖਾਰ ਦੂਰ ਨਹੀਂ ਕਰੇ ਦੇਸੀ ਘਿਓ ਨਹੀਂ ਲਈਦਾ ਹੁੰਦਾ ਇਹਦੇ ਵਿੱਚ।
ਹੋਰ? ਅੱਛਾ, ਖਾਣਾ ਨਹੀਂ ਦੇਸੀ ਘਿਓ।
ਹਾਂ, ਬੁਖਾਰ 'ਚ ਕਦੇ ਦੇਸੀ ਘਿਓ ਹੁੰਦਾ ਜਿਹੜਾ, ਉਹ ਫਿਰ ਪੁੱਠਾ ਪੈਂਦਾ।
ਅੱਛਾ ਜੀ।
ਹਾਂ ਤੇ
ਹੋਰ ਕੋਈ ਜਿਹੜੀ ਬ ਬਚਾਅ ਰੱਖਣਾ, ਉਹ ਵੀ ਦੱਸ ਦਿਓ ਦੇਸੀ ਘਿਓ, ਜਿਵੇਂ ਹੁਣ ਤੁਸੀਂ ਨਵੀਂ ਗੱਲ ਦੱਸੀ ਹੈ।
ਨਹੀਂ, ਹਾਂਜੀ ਹਾਂਜੀ, ਬੁਖਾਰ ਕੋਈ ਵੀ ਬੁਖਾਰ ਹੋਵੇ ਚਾਹੇ, ਉਹ 'ਚ ਤੁਸੀਂ ਦੇਸੀ ਘਿਓ ਨਹੀਂ ਲੈ ਸਕਦੇ ਹੈਗੇ।
ਹਾਂ ਜੀ। ਅੱਛਾ ਜੀ, ਦਹੀਂ ਦੁੱਧ ਵਗੈਰਾ?
ਹਾਂ, ਇਹਦੇ ਵਿੱਚ ਦਹੀਂ ਲੈ ਸਕਦੇ ਹੋ ਤੁਸੀਂ।
ਜੀ।
ਹਾਂ।
ਜੇ ਟਾਈਫਾਈਡ ਆ ਤਾਂ ਦੇਸੀ ਘਿਓ ਨਾ ਲਓ।
ਨਹੀਂ, ਕੋਈ ਵੀ ਬੁਖਾਰ ਹੋਵੇ ਚਾਹੇ, ਉਹ ਦੇਸੀ ਘਿਓ ਲੈ ਨਹੀਂ ਸਕਦੇ ਤੁਸੀਂ, ਕਿਉਂ ਦੇਸੀ ਘਿਓ ਬੁਖਾਰ 'ਚ ਚੱਲਦਾ ਨਹੀਂ ਹੁੰਦਾ ਹੈਗਾ।
ਅੱਛਾ। ਅੱਛਾ ਅੱਛਾ।
ਕਿਉਂਕਿ ਦੇਸੀ ਘਿਓ 'ਚ ਪ੍ਰੋਟੀਨ ਤੇਜ਼ ਹੁੰਦੇ ਨੇ ਅਤੇ ਸਰੀਰ ਪਹਿਲਾਂ ਹੀ ਲੋਡ ਚੱਕਦਾ ਹੁੰਦਾ, ਉਹਦੇ 'ਤੇ ਹੋਰ ਲੋਡ ਪੈ ਜਾਂਦਾ।
ਜੀ। ਹੂੰ। ਦੇਸੀ ਘਿਓ ਨਾਲ ਹੋਰ ਵੀ ਉਹਦੇ ਲਿਵਰ 'ਤੇ ਵਜ਼ਨ ਪੈਂਦਾ।
ਹਾਂਜੀ ਹਾਂਜੀ, ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਇਹ ਤਾਂ ਹੁਣ ਜਿਵੇਂ ਮੰਨ ਲਾ ਵੀ ਨਹੀਂ ਨਹੀਂ, ਐਂ ਨਹੀਂ ਹੁੰਦਾ, ਪਹੁੰਚਾਉਣ ਨੂੰ ਤਾਂ ਉਹਨੇ ਪਹੁੰਚਾ ਹੀ ਦੇਣਾ, ਪਰ ਗੱਲ ਜਿਵੇਂ ਮੰਨ ਲਓ ਵੀ ਇੱਕ ਟਰੱਕ ਹੁੰਦਾ ਹੈ ਨਾ, ਧੂੰਆਂ ਮਾਰਦਾ, ਉਹ ਲੋਡ ਕਰਕੇ ਉਹਦੇ ਹੋਰ ਲੋਡ ਪਾ ਦਿੰਦੇ ਆ, ਉਹ ਹੋਰ ਲੋ ਜ਼ਿਆਦਾ ਹੋ ਜੂ।
ਉਹਨੂੰ ਪਚਾਉਣਾ। ਫਿਰ ਕੀ ਇਹਦੇ 'ਚ ਕੀ ਫਰੂਟ ਵਗੈਰਾ ਜਾਂ ਖ ਖਾ ਖੁਰਾਕ ਕੀ ਖਾਵੇ ਵੀ ਬਈ ਸਰੀਰ ਉਹਦਾ ਬ ਬਚਿਆ ਰਹੇ, ਬਹੁਤਾ ਡਾਊਨ ਨਾ ਹੋਵੇ, ਕੀ ਖਾਵੇ?
ਨਹੀਂ, ਉਹ ਤਾਂ ਜੋ ਮਰਜ਼ੀ ਖਾਈ ਜਾਓ, ਉਹਨਾਂ ਕੋਈ ਫਰਕ ਨਹੀਂ ਪੈਂਦਾ। ਉਹਦੇ ਵਿੱਚ ਤਾਂ ਇੱਕ ਵੀ ਪਨੀਰ, ਬਤਾਊਂ, ਬੈਂਗਣ ਅਤੇ ਇੱਕ ਜਾਣੀ ਜਿਹੜੀ ਗੋਭੀ ਆ।
ਅੱਛਾ ਜੀ। ਕਾਲੇ ਕਾਲੇ ਛੋਲੇ।
ਹਾਂ, ਕਾਲੇ ਛੋਲੇ, ਜਾਣੀ ਜਿਹੜੀ ਪ੍ਰੋਟੀਨ ਵਾਲੀ ਚੀਜ਼ਾਂ ਹੁੰਦੀਆਂ ਨੇ ਉਹ ਹੀ ਲਈਦੀਆਂ ਹੁੰਦੀਆਂ ਇਹਦੇ ਵਿੱਚ, ਉਹ ਨਹੀਂ ਖਾਈਦੀਆਂ ਹੁੰਦੀਆਂ।
ਉਹ ਨਹੀਂ ਖਾਣੀਆਂ। ਕੀ ਖਾਵੇ ਜੀ ਮਰੀਜ਼?
ਉਹਦਾ ਜੋ ਮਰਜ਼ੀ ਹੈ, ਘਰ 'ਚ ਰੁੱਖਾ ਮਿੱਸਾ ਪੱਕਦਾ, ਜੋ ਮਰਜ਼ੀ ਫਰੂਟ ਲੈ, ਜਿਹੋ ਜਿਹਾ ਮਰਜ਼ੀ ਲੈ ਲਓ, ਜਿਹੋ ਜਿਹੀਆਂ ਦਾਲਾਂ ਸਬਜ਼ੀਆਂ।
ਹੂੰ, ਕੋਈ ਖਾਸ ਕੋਈ ਖਾਸ ਫਰੂਟ, ਸੇਬ, ਮਸੰਮੀ ਕੀ ਖਾਵੇ?
ਨਹੀਂ, ਜੋ ਮਰਜ਼ੀ ਲੈ ਲਓ, ਉਹਨਾਂ ਕੋਈ ਫਰਕ ਨਹੀਂ ਪੈਂਦਾ ਹੈਗਾ।
ਠੀਕ ਹੈ ਜੀ।
ਹਾਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਬਸ ਆਹ ਦਵਾਈ ਨੇ ਕੰਮ ਕਰ ਦੇਣਾ।
ਹਾਂ, ਬਾਕੀ ਜੇ ਬਹੁਤਾ ਹੀ ਹੋਰ ਵਧੀਆ ਕਰਨਾ, ਫਿਰ ਤੁਸੀਂ ਇੱਕ ਪਪੀਤੇ ਦਾ ਪੱਤਾ, ਹਾਂ, ਇੱਕ ਤੁਲਸੀ ਦੇ ਪੱਤੇ, ਇਹ ਦੋਨੇ ਕੁੱਟ ਕੇ ਇਹਨੂੰ ਉਬਾਲ ਕੇ ਵਿੱਚ ਕੋਈ ਚੀਜ਼, ਕੋਈ ਔਲਾ ਔਲਾ ਪਾਉਣਾ, ਕੁੱਟ ਕੇ ਪਾ ਦਿਓ, ਹੈ ਨਾ, ਅਤੇ ਉਹ ਫਿਰ ਪੀ ਲਓ, ਉਹ ਨਾਲ ਫਿਰ ਡਬਲ ਐਕਸ਼ਨ ਹੋ ਜਾਂਦਾ।
ਹੂੰ। ਪੱਤਾ। ਅੱਛਾ ਜੀ। ਹਾਂ ਜੀ। ਹੂੰ। ਪਪੀਤੇ ਦਾ ਪੱਤਾ, ਤੁਲਸੀ ਦੇ ਪੱਤੇ ਅਤੇ ਔਲਾ।
ਅਤੇ ਤੁਲਸੀ ਦੇ ਪੱਤੇ, ਹਾਂ ਹਾਂ, ਇਹਨੂੰ ਕੁੱਟ ਕੇ ਫਿਰ ਡੇਢ ਗਲਾਸ ਪਾਣੀ ਪਾ ਕੇ ਉਹ ਉਬਾਲਣਾ, ਜਦੋਂ ਉਬਲ ਕੇ ਗਲਾਸ ਹੈਗਾ ਉਹਦੇ ਵੀ ਤਿੰਨ ਹਿੱਸੇ ਕਰ ਲਓ।
ਹੂੰ। ਅੱਛਾ ਜੀ।
ਫਿਰ ਅੱਗੋਂ ਪਿੱਛੋਂ ਕਰਕੇ ਉਹ ਲਈ ਜਾਓ, ਫਿਰ ਡਬਲ ਐਕਸ਼ਨ ਹੋ ਜਾਂਦਾ।
ਇਹ ਤਾਂ ਆਮ ਸਧਾਰਨ ਬੰਦਾ ਵੀ ਲਈ ਜਾਵੇ ਜੀ, ਜਿਹਨੂੰ ਕੋਈ ਨਹੀਂ ਪ੍ਰੋਬਲਮ
ਦੇਖੋ ਗੱਲ ਹੈ ਵੀ ਨਹੀਂ, ਬਿਨਾਂ ਕਾਰਨ ਤੋਂ ਕਦੇ ਦਵਾਈ ਲਈ ਦੀ ਨਹੀਂ ਹੁੰਦੀ।
ਨਾ, ਵੀ ਲਿਵਰ ਲੁਵਰ ਲਈ ਚੰਗਾ ਕੰਮ।
ਨਾ ਨਾ, ਲੀਵਰ ਥੋੜ੍ਹਾ ਕੰਮ ਕਰੂਗੀ, ਇਹ 'ਚ ਲੀਵਰ ਦਾ ਕੋਈ ਫੰਕਸ਼ਨ ਹੈ ਹੀ ਨਹੀਂ ਗਾ ਕਿ ਥੋੜ੍ਹਾ ਠੀਕ ਕਰ ਦੂਗੀ, ਕਿਉਂਕਿ ਰੋਗ ਮਾਤਰਾ ਦਵਾਈ ਓ ਹੁੰਦੀ ਆ।
ਅੱਛਾ ਜੀ, ਠੀਕ ਹੈ ਜੀ। ਚਲੋ ਇਹ ਤਾਂ ਹੂੰ
ਅਤੇ ਜੇ ਮੰਨ ਲਾ ਵੀ ਇੱਕ ਨੇ ਗੱਲਾਂ ਕਰਦੀਆਂ ਹੁਣ, ਫਿਰ ਆਹ ਹਜ਼ਾਰਾਂ ਹੀ ਗ੍ਰੰਥ ਭਰੇ ਪਏ ਨੇ, ਉਹ ਫਿਰ ਜਾਣਦੇ ਸਾਰੇ ਹੀ ਹੁੰਦੇ ਨੇ, ਕਿਉਂਕਿ ਕਿਹੜੀ ਚੀਜ਼ ਨੇ ਕਿੱਥੇ ਕੰਮ ਕਰਨਾ, ਉਹਨੇ ਉੱਥੇ ਹੀ ਕੰਮ ਕਰਨਾ।
ਹੂੰ ਜੀ ਹੂੰ
ਜੇ ਮੰਨ ਲਓ ਬੁਖਾਰ ਚੜ੍ਹ ਗਿਆ, ਬੁਖਾਰ ਵਾਲੀ ਦਵਾਈ ਲੈ ਸਕਦੇ ਹਾਂ, ਜੇ ਬਿਨਾਂ ਬੁਖਾਰ ਤੋਂ ਲਵਾਂਗੇ ਫਿਰ ਤਾਂ ਉਹ ਖਰਾਬ ਹੀ ਕਰੂਗੀ।
ਜੀ। ਚਲੋ ਬੜਾ ਵਧੀਆ ਦਾ ਨੁਸਖਾ ਤੁਸੀਂ ਦੱਸਤਾ, ਸਾਰਿਆਂ ਦਾ ਭਲਾ ਹੋਊਗਾ।
ਠੀਕ ਆ ਕਿ ਨਹੀਂ? ਹਾਂ, ਕੋਈ ਹੋਰ ਦੇਖ ਲਓ, ਕੋਈ ਹੋਰ ਸਵਾਲ ਕਰਨ ਵਾਲਾ ਉਹ ਦੇਖ ਲਓ।
ਹੋਰ ਜਿਹੜਾ ਫਿਰ ਕੋਈ ਸੇ ਸੰਗਤ ਪੁੱਛਣਗੇ ਲੋਕ, ਫਿਰ ਆਪਾਂ ਉਹੋ ਜਿਹੀ ਤੁਹਾਨੂੰ ਬੇਨਤੀ ਕਰ ਲਾਂਗੇ ਜੀ। ਹੁਣ ਤੁਸੀਂ
ਨਹੀਂ, ਉਹਦੇ ਵਿੱਚ ਗੱਲ ਇਹ ਆ ਵੀ ਚਲੋ ਆਪਾਂ ਨੂੰ ਤਾਂ ਗਿਆਨ ਦਿੱਤਾ ਪਰਮਾਤਮਾ ਨੇ, ਚਲੋ ਹੈ ਨਾ ਵਰਤਣ ਵਾਸਤੇ ਹੀ ਹੁੰਦਾ।
ਹਾਂ ਹਾਂਜੀ ਹਾਂ
ਪਰ ਜਿਹੜੀ ਆਪਾਂ ਟਾਈਫਾਈਡ 'ਤੇ ਬਣਾਈ ਆ, ਇਹਦਾ ਇਲਾਜ ਹੈ ਨਹੀਂ ਗਾ।
ਹਾਂਜੀ
ਇਲਾਜ ਬਹੁਤ ਜਾਨੋਂ ਬੰਦਾ ਇਹਦਾ ਇਲਾਜ ਨੇੜੇ ਬਣ ਜਾਨੋਂ ਉਹਦੀ ਆਪਣੀ ਜਿਹੜੀ ਆਰਥਿਕ ਹਾਲਤ ਆ ਉਹ ਦੇਖ ਲਓ ਦਮ ਛੱਡ ਜਾਂਦੀ ਆ।
ਹੂੰ ਔਖਾ ਹੋ ਜਾਂਦਾ ਜੀ ਮਹਿੰਗਾਈ।
ਤੋ ਅੱਜ ਕੱਲ੍ਹ ਜਿਹੜੀ ਡਾਕਟਰੀ ਹੈ ਪੈਸਾ ਕਮਾਉਣ ਦੀ ਇੰਡਸਟਰੀ ਬਣ ਚੁੱਕੀ ਆ ਅਤੇ ਸੇਵਾ ਭਾਵਨਾ ਤਾਂ ਖਤਮ ਹੀ ਆ।
ਹਾਂ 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 ਚਲੋ ਭਲਾ ਹੋਊਗਾ ਜੀ ਸਭ ਦਾ, ਤੁਹਾਡਾ ਵੀ ਸ਼ੁਕਰ ਆ ਵੈਦ ਜੀ, ਬਹੁਤ ਧੰਨਵਾਦ।
ਠੀਕ ਆ ਕਿ ਨਹੀਂ? ਜਿਵੇਂ ਸਾਡੇ ਕੋਲ ਅੱਜ ਸਵੇਰੇ ਚੰਡੀਗੜ੍ਹ ਤੋਂ ਆਪਣੇ ਮਰੀਜ਼ ਆਏ ਸੀ ਹੁਸ਼ਿਆਰਪੁਰ ਤੋਂ, ਉਹ ਕਹਿੰਦੇ ਵੀ ਤੁਹਾਡੀ ਅਸੀਂ ਵੀਡੀਓ ਦੇਖ ਕੇ ਆਏ ਜਿਹੜੀ ਆਪਾਂ ਬਣਾਈ ਸੀ, ਪਤਾ ਨਹੀਂ ਕਿਹੜੀ ਦੇਖੀ ਉਹਨਾਂ ਨੇ, ਉਹ ਦੇਖ ਕੇ ਆਏ ਨੇ, ਉਹ ਪਤਾ ਨਹੀਂ ਕਿਹੜੀ ਦੇਖੀ ਉਹਨਾਂ ਨੇ।
ਅੱਛਾ ਕਿਹੜੀ ਜੀ? ਜੀ।
ਅਤੇ ਉਹ ਫਿਰ ਮੈਨੂੰ ਉਹ ਕਹਿੰਦੇ ਵੀ ਮੈਂ ਮੈਨੂੰ ਕਹਿੰਦੇ ਕਿੰਨੇ ਪੈਸੇ? ਮੈਂ ਵੀ ਸਾਡੇ ਤੋਂ ਦੋ ਹਜ਼ਾਰ ਰੁਪਏ। ਉਹ ਕਹਿੰਦੇ ਕਮਾਲ ਕਰਤੀ ਯਾਰ, ਅਸੀਂ ਚੰਡੀਗੜ੍ਹ ਜਾਂਦੇ ਤੋਂ ਕਹਿੰਦੇ ਪੈਂਤੀ ਹਜ਼ਾਰ ਰੁਪਏ ਲੈਂਦੇ ਮਹੀਨੇ ਦਾ ਉਹ ਹੈ ਬਵਾਸੀਰ ਦਾ।
ਰੋਗ ਕੀ ਸੀਗਾ ਜੀ ਉਹਨੂੰ? ਰੋਗ ਬ ਬਵਾਸੀਰ ਦਾ।
ਹਾਂ, ਉਹ ਕਹਿੰਦੇ ਸਾਨੂੰ ਪੈਂਤੀ ਹਜ਼ਾਰ ਦਾ। ਮੈਂ ਕਿਹਾ ਵੀ ਸਾਡੀ ਸੋਚ ਤਾਂ ਇਹ ਹੈ ਨਹੀਂ ਗੀ, ਕਹਿਣ ਨੂੰ ਤਾਂ ਮੈਂ ਵੀ ਤੁਹਾਨੂੰ ਕਹਿ ਦੂੰਗਾ ਪੰਜਾਹ ਹਜ਼ਾਰ ਲੈਣਾ, ਪਰ ਮੈਂ ਕਰੂੰ ਕੀ ਉਹਨੂੰ?
ਹੂੰ ਨਾ ਨਾ, ਬਸ ਰੱਬ ਤੋਂ ਡਰੋ, ਰੱਬ ਤੋਂ ਡਰ ਕੇ ਜੀ।
ਠੀਕ ਆ ਕਿ ਨਹੀਂ? ਹਾਂ, ਕਿਉਂਕਿ ਜਿਹੜੀ ਬੁੱਧੀ ਆ, ਜਿਹੜੀ ਤੁਹਾਡੀ ਬੁੱਧੀ ਆ ਨਾ, ਉਹ ਤੁਹਾਡੇ ਪੈਸੇ ਨਾਲ ਹੀ ਤੁਹਾਡੀ ਵੀ ਬੁੱਧੀ ਕੰਟਰੋਲ ਹੋਣੀ, ਤੁਹਾਡੇ ਘਰੇ ਪੈਸਾ ਕਿਹੋ ਜਿਹਾ ਆ ਰਿਹਾ।
ਇਹ ਬਵਾਸੀਰ ਵਾਲਾ ਵੀ ਮਸਲਾ ਬਹੁਤ ਔਖਾ ਜੀ। ਹੂੰ ਹੂੰ ਜੇ ਚੰਗ
ਆਪਾਂ ਦਰਸ਼ਕ ਵੀਰ ਨੂੰ ਦੱਸ ਦਿੰਦੇ ਹਾਂ ਵੀ ਸਾਡੇ ਇੱਕ ਸੌਦਾ ਹੋਇਆ ਸਾਡੇ ਹੁਸ਼ਿਆਰਪੁਰ ਦੀ ਪਾਰਟੀ ਨਾਲ ਪਲਾਟ ਦਾ, ਇੱਕ ਕਰੋੜ ਵੀਹ ਲੱਖ ਦਾ, ਅਤੇ ਉਹ ਸਾਨੂੰ ਗਿਆਰਾਂ ਲੱਖ ਰੁਪਈਏ ਬਿਆਨਾ ਦੇ ਗਏ।
ਹੂੰ ਕਾਹਦਾ ਸੌਦਾ ਸੀ? ਅੱਛਾ ਜੀ। ਅੱਛਾ ਜੀ। ਗਿਆਰਾਂ ਲੱਖ ਬਿੱਲ ਦੇ ਗਏ।
ਹਾਂ, ਉਹਨੇ ਤਿੰਨ ਮਹੀਨੇ ਬਾਅਦ ਮੇਰੇ ਲੜਕੇ ਨੂੰ ਫੋ ਫੋਨ ਕੀਤਾ ਗੁਰਤੇਜ ਸਿੰਘ ਨੂੰ, ਉਹ ਕਹਿੰਦੇ ਵੀ ਸਾਡਾ ਭਾਈਆਂ ਰੌਲਾ ਪੈ ਗਿਆ ਵੀ ਜ਼ਮੀਨ ਤੁਹਾਡੀ ਵਿਕਣੀ ਨਹੀਂ ਹੈਗੀ, ਇਸ ਕਰਕੇ ਵੀ ਦੇਖੋ ਹੁਣ ਅਸੀਂ ਰਜਿਸਟਰੀ ਕਰਾ ਨਹੀਂ ਸਕਦੇ ਹੈਗੇ।
ਹੂੰ ਹੂੰ ਹੂੰ
ਫਿਰ ਗੁਰਤੇਜ ਕਹਿੰਦਾ ਜੀ ਪਰਮੇਸ਼ਰ ਨੇ ਚੁਰਾਸੀ ਲੱਖ ਜੂਨ ਨੂੰ ਭੋਜਨ ਫਰੀ ਦਿੱਤਾ, ਇੱਕ ਬੰਦਾ ਜਿਹਨੂੰ ਪੈਸੇ ਦੇ ਕੇ ਚੀਜ਼ ਮਿਲਦੀ, ਤੂੰ ਆਣੇ ਪੈਸੇ ਲੈ ਕੇ ਜਾ, ਸਾਡੇ ਕੀ ਕੰਮ ਦੇ ਨੇ।
ਅੱਛਾ, ਤੁਸੀਂ ਪੈਸੇ ਦੱਬੇ ਨਹੀਂ ਅਗਲੇ ਦੇ?
ਨਹੀਂ, ਫਿਰ ਉਹ ਫਿਰ ਗਿਆਰਾਂ ਲੱਖ ਰੁਪਈਆ ਜਮ੍ਹਾਂ ਬੈਂਕ ਦਾ ਵਿਆਜ, ਉਹ ਕਹਿੰਦੇ ਮਿਲ ਗਿਆ?
ਹਾਂ ਹਾਂ
ਕਹਿੰਦੇ ਹਾਂ ਜੀ। ਕਹਿੰਦਾ ਪੰਜ ਸੌ ਹੋਰ ਚੱਕੋ। ਕਹਿੰਦੇ ਇਹ ਕਾਹਦਾ? ਕਹਿੰਦੇ ਤੁਹਾਡੇ ਡੀਜ਼ਲ ਵਾਲੇ ਸੱਦੇ ਹੋਏ ਆਏ ਹੋ ਤੁਸੀਂ। ਜੇ ਆਪਾਂ ਰੱਖ ਲੈਂਦੇ ਫਿਰ ਜਿਹੜਾ ਗੁਰੂ ਨਾਨਕ ਦੇ ਘਰ ਦਾ ਕਾਨੂੰਨ ਬਣਾ ਕੇ ਗਏ ਨੇ, ਉਹ ਫਿਰ ਇਹ ਕਾਨੂੰਨ ਤੋਂ ਹਾਰ ਜਾਣਾ ਸੀਗਾ।
ਹਾਂ
ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿੱਤ ਖਾਧਿਆਂ ਤਨ ਪੀੜਿਆ ਮਨ ਕਵੇ ਵਿਕਾਰ।
ਔਰ ਰੱਖ ਤਾਂ ਸਕਦੇ ਸੀ ਤੁਸੀਂ ਪੈਸੇ ਉਹ।
ਲੈ ਲੱਖਾਂ ਨੂੰ ਚਾਹਿਆ ਸੀ ਜਾਂ ਪੰਜਾਹ ਲੱਖ ਦੇ ਆਏ, ਉਹ ਵੀ ਰੱਖ ਲੈਣੇ ਤੇ ਉਹ ਕਿਹੜਾ ਮੰਗਣ ਲੱਗੇ ਸੀ, ਨਾ ਸਾਡਾ ਕੀ ਵਿਗਾੜ ਲੈਂਦੇ। ਪਰ ਗੱਲ ਇਹ ਵੀ ਜਿਹੜਾ ਗੁਰੂ ਘਰ ਦਾ ਕਾਨੂੰਨ ਆ, ਅਸੀਂ ਉਹ ਤੋਂ ਬਾਹਰ ਨਹੀਂ ਨਾ ਜਾਂਦੇ ਹੈਗੇ।
ਹੂੰ। Very good.
ਠੀਕ ਆ ਕਿ ਨਹੀਂ? ਜੇ ਮੰਨ ਲਾ ਕੱਲ੍ਹ ਨੂੰ ਆਪਾਂ ਗਿਆਰਾਂ ਲੱਖ ਦੀ ਗੱਡੀ ਲੈ ਲੈਂਦੇ, ਫਿਰ ਆਪਣੀ ਆਤਮਾ ਕਮਜ਼ੋਰ ਪੈਣੀ ਤਾਂ ਦੱਬੇ ਹੋਏ ਨੇ, ਇਹ ਤਾਂ ਸਾਡੇ ਆਪਣੇ ਹੱਕ ਦੇ ਤਾਂ ਹੈ ਨਹੀਂ।
ਹੂੰ। ਹਾਂ।
ਮੇਰੇ ਦਰਸ਼ਕ ਵੀਰ ਜੀ, ਹੁੰਦਾ ਹੁੰਦਾ ਕੁਛ ਨਹੀਂ, ਜਿਹੜੀ ਜਿਹੜੀ ਆਪਣੀ ਆਤਮਾ ਉਹ ਕਮਜ਼ੋਰ ਪੈ ਜਾਂਦੀ ਹੈ, ਪਰ ਪਾਵਰ ਨਹੀਂ ਚੱਕਦੀ ਹੈਗੀ।
ਹੂੰ।
ਠੀਕ ਆ ਕਿ ਨਹੀਂ? ਆਤਮਾ ਕਦੋਂ ਕਮਜ਼ੋਰ ਹੁੰਦੀ ਹੈ? ਜਦੋਂ ਆਪਾਂ ਸਰੀਰ ਦੇ ਵਿੱਚ ਆਹ ਕਰਮ ਨੇ ਜਿਹੜੇ ਬੀਜਦੇ ਹਾਂ, ਹੈ ਤਾਂ ਸਰੀਰ ਕਰਮ ਭੂਮੀ ਆ।
ਕਰੋ।
ਠੀਕ ਆ ਕਿ ਨਹੀਂ? ਇੱਕ ਆਪਾਂ ਦਰਸ਼ਕ ਵੀਰਾਂ ਨੂੰ ਹੋਰ ਵੀ ਦੱਸ ਦਿੰਦੇ ਹਾਂ ਗੱਲ ਵੀ ਜਦੋਂ ਤੁਹਾਡੇ ਕੋਈ ਮਰੇ ਬੰਦਾ ਅੱਸੀ ਸਾਲ ਦਾ, ਲੋਕ ਮਰਦੇ ਹੀ ਰਹਿੰਦੇ ਆ ਰੋਜ਼ ਹੀ, ਵੀ ਤੁਸੀਂ ਪਹਿਲਾਂ ਜਾ ਕੇ ਖੋਪੜੀ ਬੰਦੇ ਚੱਕ ਲਿਓ, ਉਹਨੂੰ ਚੰਗੀ ਤਰ੍ਹਾਂ ਝਾੜ ਕੇ ਉਹਦੇ ਅੰਦਰੋਂ ਬਾਹਰੋਂ ਫੋਟੋ ਖਿੱਚ ਲਿਓ, ਫਿਰ ਤੁਸੀਂ ਆਪਣੇ ਬੱਚਿਆਂ ਨੂੰ ਦਿਖਾਇਓ ਵੀ ਉਹਦੇ ਦਸ ਅੱਖਰ ਲਿਖੇ ਹੁੰਦੇ ਨੇ।
ਹਾਂਜੀ। ਜੀ। ਹੂੰ। ਹਾਂ। ਜੀ। ਹਾਏ। ਅੱਛਾ।
ਜੇ ਬੰਦਾ ਪੰਜਾਹ ਸਾਲ ਦਾ ਮਰਿਆ ਤਾਂ ਪੰਜ ਅੱਖਰ ਮੱਧਮ ਨੇ, ਪੰਜ ਖੜ੍ਹੇ ਹੋਣਗੇ।
ਅੱਛਾ।
ਜੇ ਅੱਸੀ ਸਾਲ ਦਾ ਮਰਿਆ ਤਾਂ ਉਹਦੇ ਅੱਠ ਨੰਬਰ ਮੱਧਮ ਹੋਣਗੇ ਅਤੇ ਦੋ ਖੜ੍ਹੇ ਹੋਣਗੇ, ਦੋ ਜਿਹੜੇ ਅੱਖਰ ਨੇ।
ਹੂੰ। ਹੂੰ।
ਤਾਂ ਹੀ ਫਿਰ ਗੁਰਬਾਣੀ ਕਹਿੰਦੀ ਆ ਵੀ ਜਿਹਾ ਲਿਖ ਚੀਰੀ ਲਿਖਿਆ ਵੀ ਚਾਹੇ ਤੁਸੀਂ ਆਪਣੇ ਮਸਤਕ ਦੇ ਅੰਦਰੋਂ ਉਹ ਜਿਹੜੇ ਨੰਬਰ ਨੇ ਉਹਦੇ ਵਿੱਚ ਭਰਦੇ ਹੋ, ਉਹ ਜੋ ਵੀ ਤੁਸੀਂ ਭਰਦੇ ਹੋ ਉਹਨੂੰ ਫਿਰ ਗੁਰੂ ਜੀ ਕਹਿੰਦੇ ਨੇ, ਨਾਨਕ ਆਖੇ ਰੇ ਮਨਾ।
ਹੂੰ। ਹੂੰ। ਹੂੰ।